ਸਤਿ ਸ਼੍ਰੀ ਅਕਾਲ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਗੱਲ ਕਰਦੇ ਹਾਂ punjabi singer mankirat aulakh ਬਾਰੇ। Mankirat Aulakh ਦਾ ਜਨਮ 2 ਅਕਤੂਬਰ 1990 ਨੂੰ ਹਰਿਆਣਾ ਰਾਜਾਂ ਦੇ ਫਤਿਹਾਬਾਦ ਜ਼ਿਲ੍ਹੇ ਦੇ ਪਿੰਡ ਬੈਬਲਪੁਰ ਵਿੱਚ ਹੋਇਆ। ਹੁਣ ਆਪਾਂ ਗੱਲ ਕਰਦੇ ਹਾਂ ਉਹਨਾਂ ਦੀ ਫੈਮਿਲੀ ਬਾਰੇ। ਉਹਨਾਂ ਦੇ ਪਰਿਵਾਰ ਵਿੱਚ ਉਹਨਾਂ ਦੇ ਮਾਤਾ ਪਿਤਾ, ਉਹਨਾਂ ਦੀ ਵਾਈਫ ਤੇ ਤਿੰਨ ਬੱਚੇ ਤੇ ਇੱਕ ਬ੍ਰਦਰ ਹੈ ਜੋ ਕਿ ਬਾਹਰਲੇ ਦੇਸ਼ ਰਹਿੰਦਾ ਹੈ। ਉਹਨਾਂ ਦੇ ਇੱਕ ਬੇਟਾ ਹੈ ਤੇ ਦੋ ਬੇਟੀਆਂ ਨੇ ਜੋ ਕਿ ਜੁੜਵਾ ਪੈਦਾ ਹੋਈਆਂ ਸੀ। ਹੁਣ ਆਪਾਂ ਗੱਲ ਕਰਦੇ ਹਾਂ, Mankirat Aulakh ਨੇ 2013 ਦੇ ਵਿੱਚ ਦਰਸ਼ਨ ਕਰਕੇ Song ਨਾਲ punjabi industry ਦੇ ਵਿੱਚ ਡੈਬਿਊ ਕੀਤਾ ਸੀਗਾ, ਜੋ ਕਿ ਇੰਨਾ ਹਿੱਟ ਨਹੀਂ ਹੋਇਆ। ਉਸ ਤੋਂ ਬਾਅਦ 2014 ਦੇ ਵਿੱਚ ਉਹਨਾਂ ਨੇ ਕਾਕਾ ਜੀ ਗਾਣਾ ਗਾਇਆ ਸੀ, ਜੋ ਕਿ ਬਹੁਤ ਜ਼ਿਆਦਾ ਹਿੱਟ ਹੋਇਆ ਸੀ, ਜਿਨ੍ਹਾਂ ਕਰਕੇ ਉਹਨਾਂ ਨੂੰ ਪ੍ਰਸਿੱਧੀ ਹਾਸਲ ਹੋਈ ਸੀ। ਹੁਣ Mankirat Aulakh ਬਾਰੇ ਤੁਸੀਂ ਜਾਣ ਹੀ ਰਹੇ ਹੋ, ਆਏ ਦਿਨ ਸੋਸ਼ਲ ਮੀਡੀਆ ਤੇ ਖਬਰਾਂ ਸੁਣਨ ਨੂੰ ਮਿਲ ਹੀ ਰਹੀਆਂ ਨੇ ਕਿ Mankirat Aulakh ਕਿਵੇਂ ਹੜ੍ਹ ਪ੍ਰਭਾਵਿਤ ਖੇਤਰਾਂ ਵਿੱਚ ਜਾ ਜਾ ਕੇ ਲੋਕਾਂ ਦੀ ਹੈਲਪ ਕਰ ਰਹੇ ਨੇ। ਇਹ ਬਹੁਤ ਨੇਕ ਕੰਮ ਹੈ, ਇਸ ਬੰਦੇ ਨੂੰ ਦਿਲੋਂ ਸਲੂਟ ਹੈ ਤੇ ਦਿਲ ਤੋਂ ਦੁਆਵਾਂ ਨਿਕਲਦੀਆਂ ਨੇ ਇਸ ਬੰਦੇ ਵਾਸਤੇ ਕਿ ਕਿਵੇਂ ਲੋਕਾਂ ਦੇ ਘਰ ਜਾ ਜਾ ਕੇ ਸੇਵਾ ਕਰ ਰਿਹਾ। ਧੰਨਵਾਦ ਜੀ।